ਦੇ ਅੰਦਰ ਦੁਕਾਨਾਂ ਦੇ ਵਿਵਾਦ ਨੂੰ ਲੈ ਕੇ ਇੱਕ ਧਿਰ ਦੇ ਨੌਜਵਾਨ ਦੇ ਵੱਲੋਂ ਆਪਣੇ ਪਰਿਵਾਰ ਨੂੰ ਲੈ ਕੇ medical store ਦੇ ਉੱਪਰ ਪਹੁੰਚ ਕੇ ਮੈਡੀਕਲ ਸਟੋਰ ਮਾਲਕ ਨੂੰ ਧਮਕੀਆਂ ਦਿੱਤੀਆਂ ਗਈਆਂ ਤੇ ਉੱਥੇ ਹੀ ਤੇਜ਼ ਹਥਿਆਰ ਦੇ ਨਾਲ ਦੁਕਾਨ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਦੀ ਭੰਨਤੋੜ ਕਰਕੇ ਦੁਕਾਨ ਦੇ ਬਾਹਰ ਲੱਗੇ ਬੋਰਡ ਦੀ ਵੀ ਬੁਰੀ ਤਰੀਕੇ ਦੇ ਨਾਲ ਭੰਨਤੋੜ ਕੀਤੀ ਗਈ।
ਵੈਲ ਫੋਟੋ ਸਟੇਟ ਦਾ ਮਾਲਕ ਹਾਂ ਜੀ, ਮੈਂ ਇੱਥੇ ਕੰਮ ਕਰਦਾ। ਸੇ ਇਹ ਤਿੰਨ ਦੁਕਾਨਾਂ ਨੇ ਜੀ ਜਿਹੜੀਆਂ ਅਸੀਂ ਆਪਣੇ ਖਰਚੇ ਤੇ ਤਿਆਰ ਕੀਤੀਆਂ। ਤਿਆਰ ਕਰਕੇ ਇਹਨਾਂ ਨੂੰ ਜੋ ਵੀ ਇਹਨਾਂ ਦਾ ਬਣਦਾ ਸੀਗਾ, ਕਿ ਕਿਰਾਇਆਨਾਮਾ ਲਿਖਿਆ ਗਿਆ, ਜਿਹਦੇ ਵਿੱਚ ਸਮਾਂ ਲਿਖਿਆ ਗਿਆ, ਜਿਹਦੇ ਵਿੱਚ ਕੀਮਤ ਲਿਖੀ ਗਈ, ਅਦਾਇਗੀ ਲਿਖੀ ਗਈ, ਜਿਹੜਾ ਸਾਰਾ ਕੁਝ ਪ੍ਰੂਫ ਸਾਡੇ ਕੋਲ ਹੈ ਜੀ। ਉਸ ਤੋਂ ਇਲਾਵਾ ਜੇ ਇਹ ਇਹਨਾਂ ਨੇ ਜੀ ਪਹਿਲਾਂ ਤੇ ਇੱਕ ਸੰਦੀਪ ਜਿਹੜੇ ਨੇ ਸਾਡੇ ਬਿਲਡਿੰਗ ਵਾਲੇ, ਉਹਨਾਂ ਨਾਲ ਕਾਫੀ ਕਲੇਸ਼ ਵਿਵਾਦ ਪਾਇਆ ਜੀ ਪੈਸਿਆਂ ਨੂੰ ਲੈਣ ਦੇਣ ਕਰਕੇ। ਫਿਰ ਉਹਨਾਂ ਨੇ ਉਹਨਾਂ ਤੋਂ ਫਿਰ ਹੋਰ ਵਸੂਲ ਕੀਤੀ ਪੇਮੈਂਟ, ਫਿਰ ਲਿਖਤ ਕੀਤੀ। ਇਸ ਲਿਖਤ ਤੋਂ ਇਲਾਵਾ ਹੋਰ ਵੀ ਸਾਨੂੰ ਪਤਾ ਲੱਗਾ ਕਿ ਕਿਸੇ ਹੋਰ ਦੇ ਨਾਲ ਵੀ ਲਿਖਤ ਕੀਤੀ ਗਈ ਹੈ। ਉਹਦੇ ਸਬੂਤ ਜਿਹੜੇ ਉਹ ਸਾਡੇ ਕੋਲ ਨੇ। ਮੇਰਾ ਇਹਨਾਂ ਦੇ ਨਾਲ ਕੋਈ ਵੀ ਰੌਲਾ ਨਹੀਂ ਸੀ ਪਹਿਲਾਂ, ਨਾ ਕੋਈ ਕੋਰਟ ਕੇਸ ਆ, ਇਹੋ ਜਿਹੀ ਕੋਈ ਗੱਲ ਨਹੀਂ, ਲੇਕਿਨ ਇਹਨਾਂ ਨੇ ਫਿਰ ਵੀ ਮੇਰਾ ਨੁਕਸਾਨ ਕੀਤਾ। ਮੇਰਾ
ਸ਼ਾਮੀ ਆ ਕੇ ਸਾਡੀ ਦੁਕਾਨ ਤੇ ਸਾਨੂੰ ਹਮਲਾ ਕੀਤਾ ਤੇ ਸਾਨੂੰ ਕਿਹਾ ਕਿ ਤੁਹਾਨੂੰ ਜਾਨੋਂ ਮਾਰ ਦਿੱਤਾ ਜਾਏਗਾ। ਹਥਿਆਰ ਵਾਲਾ ਮੁੰਡਾ ਦੋ ਨੰਬਰ ਦਾ ਲਈ ਫਿਰਦਾ। ਮੈਂ ਦਰਖਾਸਤ ਵੀ ਦਿੱਤੀ ਹੈ ਥਾਣੇ। ਉਸ ਤੋਂ ਬਾਅਦ ਰਾਤ ਗਿਆਰਾਂ ਵਜੇ ਇਹਨਾਂ ਨੇ ਸਾਡੀ ਦੁਕਾਨ ਭੰਨੀ ਆ। ਉਸ ਤੋਂ ਬਾਅਦ ਫਿਰ ਅਸੀਂ ਰਾਤ ਆਏ ਆ, ਪੁਲਿਸ ਨੇ ਇਹਨਾਂ ਨੂੰ ਫੜ ਕੇ ਖੜਿਆ, ਇਹਨਾਂ ਦਾ ਪਿਓ ਲੱਭਾ ਰਾਤ। ਉਸ ਤੋਂ ਬਾਅਦ ਫਿਰ ਅਸੀਂ ਘਰ ਚਲ ਗਏ ਆ। ਸਾਨੂੰ ਸਾਰਾ ਕਿਹਾ ਪੁਲਿਸ ਪ੍ਰਸ਼ਾਸਨ ਨੇ ਕਿ ਚਲੇ ਜਾਓ, ਕੋਈ ਨਹੀਂ, ਠੀਕ ਆ। ਫਿਰ ਸਵੇਰੇ ਪੰਜ ਵਜੇ ਸਾਡੀ ਦੁਕਾਨ ਦੇ ਉੱਤੇ ਏਸੀ ਲੱਗੇ ਸੀ, ਉਹਨਾਂ ਨੇ ਅੱਗ ਲਾਈ ਆ। ਇੱਕ ਭੰਨ ਦਿੱਤਾ ਇੱਟਾਂ ਮਾਰ ਕੇ, ਇੱਕ ਨੂੰ ਅੱਗ ਲਾ ਦਿੱਤੀ। ਸਾਡੀ ਦੁਕਾਨ ਨੂੰ ਅੱਗ ਲੱਗ ਚੱਲੀ ਸੀ, ਭੱਜ ਕੇ ਕਲੱਬ ਵਾਲੇ ਮੁੰਡਿਆਂ ਨੇ ਬੁਝਾਈ ਆ, ਅਸੀਂ ਵੀ ਆ ਕੇ ਬੁਝਾਈ ਆ। ਫਿਰ ਅਸੀਂ ਪੁਲਿਸ ਨੂੰ ਇੱਕ ਸੌ ਬਾਰਾਂ ਤੇ ਸੌ ਨੰਬਰ ਤੇ ਕਾਲ ਕੀਤੀ ਆ। ਤੇ ਸੋ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਇਹ ਜੀ ਮਸਕੀਨ ਸਿੰਘ ਆ ਪਿੱਛੇ ਜੀ, ਤੇ ਉਹਦਾ ਪੋਤਿਆ ਜਗਜੀਤ ਸਿੰਘ, ਨਾਲ ਉਹਦਾ ਪੋਤਰਾ ਵਿਸ਼ਵ ਰਾਜਵੀਰ, ਰੰਜਨਾ ਉਹਦੀ ਨੂੰਹ ਤੇ ਨਾਲ ਉਹਦੀ ਪੋਤਰੀ ਰਾਵੀ।
ਇਹ ਹੈ ਕੌਣ ਨੇ?
ਇਹਨਾਂ ਨੇ ਸਾਡੇ ਤੇ ਰਲ ਕੇ ਸਾਰੇ ਹਮਲਾ ਕੀਤਾ। ਨਾਲ ਉਹਨਾਂ ਪਿੱਛੇ ਤੇ ਪੰਜ ਚਾਰ ਮੁੰਡੇ ਵੀ ਅਮਲੀ ਲਈ ਫਿਰਦੇ ਸੀ, ਜਿਨ੍ਹਾਂ ਦੇ ਹੱਥਾਂ 'ਚ ਦਾਤਰ ਸੀ। ਦਾਤਰ ਮਾਰਦੇ ਵੀਡੀਓ ਮੈਂ ਪੇਸ਼ ਕੀਤੀਆਂ ਨੇ, ਵੀਡੀਓ ਸਾਰਾ ਕੁਝ ਹੈਗਾ ਇੱਥੇ, ਧਮਕੀਆਂ ਦਿੰਦਿਆਂ ਦੇ ਵੀ। ਤੇ ਸਾਡਾ ਜਾਨੀ ਮਾਲੀ ਨੁਕਸਾਨ ਦਾ ਕਾਰਨ ਵੇਖੋ ਜੀ, ਇਹਦੇ ਵਾਹਿਗੁਰੂ ਜਾਣਦਾ ਜੀ। ਅਸੀਂ ਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਜੀ, ਇਹ ਜਾਂ ਦੇ ਕੋਰਟ ਦੇ ਨਿਯਮ ਨੂੰ ਨਹੀਂ ਮੰਨਦੇ ਕਿ ਉਹ ਕੇਸ ਵੀ ਇਹਨਾਂ ਸਾਡੇ ਤੇ ਕੀਤਾ, ਦੋ ਕੇਸ ਸਾਡੇ ਤੇ ਇਹਨਾਂ ਕੀਤੇ, ਦੋਵਾਂ ਦੇ ਸਾਡੇ ਇੱਕ ਸਟੇ ਆ, ਇੱਕ ਚੱਲਦਾ ਪਿਆ ਸਾਡੇ ਕੋਲ ਕੋਰਟ ਦੇ ਵਿੱਚ। ਅਸੀਂ ਤਾਂ ਮਾਨਯੋਗ ਅਦਾਲਤ ਤੇ ਬੈਠੇ ਹਾਂ ਕਿ ਜੋ ਕਰਨਗੇ ਸਾਨੂੰ ਪ੍ਰਵਾਨ ਆ। ਅਸੀਂ।
ਮੈਂ ਉਹਨਾਂ ਦੀ ਦੁਕਾਨ ਤੇ ਕੱਲ ਪੰਜ ਵੱਜ ਕੇ ਵੀਹ ਮਿੰਟ ਤੇ ਗਈ ਆ। ਉਹਨਾਂ ਨੇ ਮੇਰੇ ਘਰ ਦੇ ਸ- ਅਹ ਸਾਹਮਣੇ ਫਰੰਟ ਤੇ ਕਰਕੇ ਕੈਮਰੇ ਲਾਏ। ਮੈਂ ਉਹਨਾਂ ਨੂੰ ਜਾ ਕੇ, ਮੈਂ ਤੇ ਮੇਰਾ ਬੇਟਾ ਕੋਈ ਪੰਜ ਵੀਹ ਤੇ ਜਾ ਕੇ ਕਿਹਾ ਵਾ ਕਿ ਆਪਣੇ ਜਿਹੜੇ ਕੈਮਰੇ ਆ ਨਾ, ਉਹਨਾਂ ਨੂੰ ਸਾਈਡ ਤੇ ਕਰ ਲਓ। ਉਹਨੇ ਕਿਹਾ ਕਿ ਨਹੀਂ, ਮੈਂ ਨਹੀਂ ਕਰਨੇ। ਅਸੀਂ ਕਿਹਾ ਚਲ ਤੁਸੀਂ ਵੱਖਰੇ ਜਿਹੇ ਕਰਕੇ ਲਾ ਲਓ। ਉਹ ਕਹਿੰਦਾ ਕਿ ਨਹੀਂ, ਮੈਂ ਦੁਕਾਨ ਛੱਡਣੀ ਨਹੀਂ ਆ। ਦੁਕਾਨਾਂ ਦਾ ਝਗੜਾ ਇਸ ਤਰ੍ਹਾਂ ਚੱਲਣ ਡਿਆ ਵਾ ਕਿ ਬਜ਼ੁਰਗਾਂ ਦਾ, ਇਹ ਕਹਿੰਦੇ ਕਿ ਬਜ਼ੁਰਗਾਂ ਨੇ ਤੁਹਾਨੂੰ ਬੇਦਖਲ ਕੀਤਾ ਵਾ, ਜਦੋਂ ਕਿ ਬਜ਼ੁਰਗ ਸਾ- ਬੇਟੇ ਮੇਰੇ ਨੇ ਕਿਹਾ ਬਜ਼ੁਰਗ ਸਾਡੇ ਨਾਲ ਹੈ। ਉੱਥੋਂ ਉਹਨੇ ਇਸ ਤਰ੍ਹਾਂ ਆਪਣੀ ਹੱਥ ਮਾਰ ਕੇ ਗੰਡੇ ਦੇ ਚਪੇੜ ਮਾਰੀ, ਨੰਬਰ ਦੋ ਤੇ ਉਹਨੇ ਧੱਕੇ ਮਾਰੇ ਤੇ ਫਿਰ ਕ- ਬਾਹਰ ਕੱਢ ਕੇ ਦਾਤਰ। ਪੰਜ ਵੀਹ ਤੋਂ ਲੈ ਕੇ ਪੰਜ ਤੀਹ ਤੱਕ ਉਹਨੇ ਸਾਡੇ ਨੇ, ਤਾਂ ਅਸੀਂ ਹੱਥ ਜੋੜ ਕੇ ਆ ਗਏ। ਫਿਲਹਾਲ ਫਿਰ ਵੀ ਹਾਂ ਹੈਗਾ ਵਾ, ਕਿਉਂ ਜਿਸ ਦੀ ਮਾਂ ਤੇ ਭੈਣ ਨੂੰ ਇੰਨੇ ਗੰਦੇ ਸ਼ਬਦ ਬੋਲੇ ਜਾਣ ਨਾ, ਜੋ ਨਿਊ ਜਨਰੇਸ਼ਨ ਆ ਉਹ ਆਪਣੇ ਵਾਸਤੇ, ਆਪਣੀ ਮਾਂ ਦੇ ਵਾਸਤੇ ਇੰਨੇ ਸ਼ਬਦ ਅਜੇ ਤਾਂ ਉਹਨੇ ਕੁਝ ਨੂੰ ਸਰ ਜੀ ਹੱਥ ਵਿੱਚ ਲਿਆ, ਪਰ ਜਿਹੜੀ ਪੰਜ ਵੀਹ ਤੋਂ ਲੈ ਕੇ ਪੰਜ ਤੀਹ ਤੱਕ ਬਣੀ, ਉਹ ਵੀ ਇੱਕ ਨੂੰ ਦੇਣੀ ਚਾਹੀਦੀ ਆ। ਕੈਮਰੇ ਉੱਤੇ ਥਾਂ ਥਾਂ ਤੇ ਲੱਗੇ ਨੇ, ਪਰ ਉਹਨਾਂ ਨੇ ਸਾਡੀ ਕੋਈ ਵੀ ਨਹੀਂ ਕੀਤੀ।
ਹਰਪ੍ਰੀਤ ਸਿੰਘ ਨਾਂ ਦਾ ਵਿਅਕਤੀ ਆ, ਉਹਨੇ ਦਰਖਾਸਤ ਦਿੱਤੀ ਆ ਜਦ ਕਿ ਉਹ ਉਸ ਦੁਕਾਨ ਦੇ ਵਿੱਚ ਕਿਰਾਏਦਾਰ ਆ ਤੇ ਮਾਲਕ ਮਕਾਨ ਨਾਲ ਉਹਨਾਂ ਦੀ ਥੋੜੀ ਬਹੁਤੀ ਅਣਬਣ ਹੋਈ ਆ। ਦੋਵਾਂ ਤਰ੍ਹਾਂ ਦੀਆਂ ਦਰਖਾਸਤਾਂ ਆਈਆਂ, ਜਾਂਚ ਹੋ ਰਹੀ ਆ।